ਦੋਸਤੋ, ਅੱਜ ਤੁਹਾਨੂੰ ਦੋ ਸੱਪ ਦਿਖਾ ਰਹੇ ਹਾਂ। ਇੱਕ ਫੜਿਆ ਸੀ ਸਰਹਾਲੀ ਕਲਾਂ ਤੋਂ ਤੇ ਇੱਕ ਫੜਿਆ ਸੀ ਫਤਿਹਾਬਾਦ ਤੋਂ। ਸਾਡੇ ਨਾਲ ਕੋਈ ਕੈਮਰਾਮੈਨ ਨਹੀਂ ਹੁੰਦਾ, ਉਹਦੇ ਕਰਕੇ ਵੀਡੀਓ ਸਾਫ਼ ਨਹੀਂ ਬਣਦੀ, ਪਰ ਤੁਹਾਨੂੰ ਸੱਪ ਫੜਨ ਦੀ ਜਾਣਕਾਰੀ ਦੇ ਰਹੇ ਹਾਂ। ਦੋਸਤੋ, ਪਹਿਲੇ ਨੰਬਰ ਤੇ ਆਹ ਸੱਪ ਰੈਟ ਸਨੇਕ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਤੇ ਫੇਰ ਇਹਦੀ ਵੱਡੀ ਲੈਂਥ ਵਿਖਾਉਂਦੇ ਆ ਤੁਹਾਨੂੰ। ਇਹ ਦੇਖੋ, ਇਹ ਚਲਾ ਗਿਆ। ਹੁਣ ਤੁਹਾਨੂੰ ਵੱਡੀ ਲੈਂਥ ਦਿਖਾ। ਦੋਸਤੋ, ਆਹ ਸੱਪ ਦੀ ਵੱਡੀ ਲੈਂਥ ਜੇ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਲਗਭਗ ਅੱਠ ਕੁ ਫੁੱਟ ਲੰਬਾ ਵਾ, ਤੁਸੀਂ ਦੇਖ ਰਹੇ ਜੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਾਂਦਾ ਹੋਇਆ। ਚਲੋ, ਉਹ ਚਲਾ ਗਿਆ ਸੱਪ। ਉਹ ਜਾ ਰਿਹਾ ਦੋਸਤੋ। ਦੋਸਤੋ, ਕੋਈ ਕੈਮਰਾਮੈਨ ਨਾ ਹੋਣ ਕਰਕੇ ਪੂਰੀ ਚੱਜ ਨਾਲ ਵੀਡੀਓ ਨਹੀਂ ਬਣਦੀ। ਲਾਈਕ, ਸ਼ੇਅਰ, ਕਮੈਂਟ ਕਰਿਓ। ਇਹਨੂੰ ਰੈਟ ਸਨੇਕ ਕਹਿੰਦੇ ਆ। ਦੋਨੋਂ ਸੱਪ ਬਿਨਾਂ ਜ਼ਹਿਰ ਵਾਲੇ। ਪਹਿਲੋਂ ਛੋਟਾ ਵਿਖਾਇਆ ਸੀ ਤੇ ਇਹ ਇਹਦੀ ਫੁੱਲ ਲੈਂਥ ਆ। ਜੈ ਸ਼ੰਕਰ, ਜੈ ਨਾਗ ਦੇਵ।